Waheguru Ji Ka Khalsa, Waheguru Ji Ki Fateh ਜੀ। ਆਓ ਅੱਜ ਮੇਰੀ ਇਸ ਕਿਤਾਬ Jap ji Sahib ਦੇ 18ਵੀਂ ਵਿੱਚ ਤੇ ਹਾਂ ਜੀ। ਆਪਾਂ ਪਹਿਲਾਂ ਗੱਲ ਕੀਤੀ ਸੀਗੀ ਜਿਹੜਾ ਪਹਿਲਾ ਸ਼ਲੋਕ ਆਉਂਦਾ ਆਦਿ ਸੱਚ ਜੁਗਾਦਿ ਸੱਚ Jap ji Sahib ਦਾ, ਤੇ ਇਹਦੇ ਵਿੱਚ ਹੈ ਜੀ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਫਿਰ ਯਾਦ ਦੀ ਇਹ ਸ਼ਲੋਕ ਆ ਜੀ। ਇਹੀ ਸ਼ਲੋਕ ਜਿਹੜਾ ਜੇ ਰੱਬ ਮਾਫ ਕਰੇ ਭੁੱਲ ਨਾ ਜਾਵਾਂ ਤਾਂ ਆਸਾ ਦੀ ਵਾਰ ਵਿੱਚ ਵੀ ਆਇਆ ਜੀ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤੋਂ ਹੀ ਪਤਾ ਲੱਗਦਾ ਕਿ ਇਹ ਸ਼ਲੋਕ ਹੈ। ਸ਼ਲੋਕ ਇਸ ਨੂੰ ਮੰਗਲਾਚਰਨ ਵੀ ਕਹਿ ਦਿੰਦੇ ਆ ਜੀ। ਮੰਗਲਾਚਰਨ ਕੀ ਹੁੰਦਾ, ਜਿਵੇਂ ਪਹਿਲਾਂ ਦੱਸਿਆ ਸੀ, ਜਦੋਂ ਆਪਾਂ ਕਿਸੇ ਰਾਜੇ ਦੇ ਦਰਬਾਰ ਵਿੱਚ ਜਾਂਦੇ ਹਾਂ, ਜਿਵੇਂ ਆਪਣੀ ਸੁਰਤ ਵਿੱਚ ਆਪਾਂ ਬਿਠਾਇਆ ਹੋਇਆ ਕਿ ਪ੍ਰਭੂ ਪਰਮਾਤਮਾ ਸਾਡੇ ਸਾਹਮਣੇ ਬੈਠਾ ਹੈ। ਜਿਵੇਂ ਆਪਾਂ ਇੱਕ ਸ਼ਬਦ ਗਾਉਂਦੇ ਹਾਂ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਨਾਈ ਜੀਉ, ਮੈਂ ਆਸਾ ਰੱਖੀ ਚਿੱਤ ਮੇ, ਮੇਰਾ ਸਭੋ ਦੁੱਖ ਗਵਾਏ ਜੀਉ। ਜਾਂ ਆਪਾਂ ਕਹਿੰਦੇ ਹਾਂ ਜਦੋਂ ਬੈਠਣ ਤੋਂ ਪਹਿਲਾਂ ਹੀ ਕਹਿੰਦੇ ਹਾਂ, ਪ੍ਰਮਾਤਮਾ ਸਾਰੀ ਦੁਨੀਆ ਦੇ ਉੱਪਰ ਚੜ੍ਹਦੀ ਕਲਾ ਰੱਖੀ। ਤੁਸੀਂ ਹੁਣ ਤੱਕ ਜੇ ਸੁਣਦੇ ਆਏ ਹੋ ਇਹ ਗੱਲਾਂ ਨਾਲ ਤੁਹਾਨੂੰ ਵਾਕਿਫ ਹੋ ਜੀ। ਉਵੇਂ ਇਹ ਸ਼ਲੋਕ ਆ, ਇਹ ਪ੍ਰਮਾਤਮਾ ਦੀ ਉਸਤਤ ਕਰਨ ਲੱਗਿਆ, ਉਸ ਨਾਲ ਗੱਲਬਾਤ ਕਰਨ ਸ਼ੁਰੂ ਕਰਨ ਲੱਗਿਆ। ਇਹ ਸ਼ਲੋਕ ਇੱਥੇ ਮੁੱਕ ਜਾਣਾ ਜੀ। ਇਹ ਤੋਂ ਬਾਅਦ ਜਿਹੜੀ ਹੈ ਉਸ ਪ੍ਰਭੂ ਪਰਮਾਤਮਾ ਨਾਲ ਗੱਲਬਾਤ ਸ਼ੁਰੂ ਹੋ ਜਾਣੀ ਆ, ਆਪਣੇ ਮਨ ਦੀ ਗੱਲ ਉਸ ਪ੍ਰਭੂ ਪਰਮਾਤਮਾ ਨਾਲ ਹੋਣੀ ਹੈ। ਤੇ ਆਓ ਹੁਣ ਆਪਾਂ ਇਸ ਸ਼ਲੋਕ ਨੂੰ ਪਹਿਲਾਂ ਗਾ ਕੇ ਵੀ ਪੜ੍ਹ ਸਕਦੇ ਹਾਂ, ਜਿਵੇਂ ਪਹਿਲਾਂ ਪੜ੍ਹਦੇ ਸੀਗੇ ਆਪਾਂ ਮੂਲ ਮੰਤਰ ਵਾਲੀ ਲੈਅ ਜਿਹੜੀ ਚੱਲਦੀ ਆ ਰਹੀ ਹੈ ਵੀ ਬੈਠ ਕੇ ਉਸ ਪਰਮਾਤਮਾ ਦੇ ਨਾਲ ਸੁਰਤ ਜਿਹੜੀ ਹੈ। ਫਿਰ ਯਾਦ ਦਿਲਾ ਦੇਵਾਂ, ਅਸੀਂ ਬੈਠੇ ਹਾਂ ਆਪਣੇ ਦਿਮਾਗ ਦੀ ਉਸ ਜਿਹੜੀ ਇਮੇਜ ਬਣਾਈ ਹੋਈ ਆਪਾਂ, ਮੇਰੇ ਨਾਲ ਮੇਰਾ ਯਾਰ ਨਾਨਕ, ਮੇਰਾ ਗੁਰੂ ਨਾਨਕ, ਮੇਰਾ ਭਰਾ ਨਾਨਕ ਬੈਠਾ, ਜਿਸ ਨੇ ਮੇਰੀ ਬਾਂਹ ਫੜੀ ਹੈ। ਸ਼ਬਦ ਗੁਰੂ ਨਾਨਕ ਦਾ ਹੈ, ਬੋਲ ਮੇਰੇ ਨੇ, ਸਾਂਝ ਉਸ ਪ੍ਰਭੂ ਪਰਮਾਤਮਾ ਨਾਲ ਪਾ ਰਹੇ ਜਿਹੜੇ ਸਾਡੇ ਸਾਹਮਣੇ ਬੈਠਾ ਹੈ। ਬਾਣੀ ਗਾ ਰਹੇ ਸੀ ਜੀ ਆਪਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਹੋਸੀ ਭੀ ਸੱਚ। ਵਾਹਿਗੁਰੂ। ਧਿਆਨ ਰੱਖਿਓ ਜੀ, ਜਦੋਂ ਆਪਾਂ ਨਾਨਕ ਕਹਿਣਾ ਥੋੜ੍ਹਾ ਜਿਹਾ ਰੁਕ ਜਾਣਾ, ਕਿਉਂਕਿ ਇੱਥੇ ਜਦੋਂ ਨਾਨਕ ਕਹਿਣਾ ਗਾ ਇਹ ਸੋਚ ਲਓ ਕਿ ਗੁਰੂ ਨਾਨਕ ਸਾਨੂੰ ਸਮਝਾ ਰਹੇ ਨੇ ਜਾਂ ਅਸੀਂ ਆਪਣੇ ਮਨ ਨੂੰ ਕਹਿ ਰਹੇ ਹਾਂ ਮੇਰੇ ਮਨਾ। ਅਰਥ ਬੜੇ ਸਿੰਪਲ ਤੇ ਸਾਦੇ ਨੇ। ਹੈ ਭੀ ਸੱਚ, ਭਾਵ ਹੁਣ ਭੀ ਸੱਚ ਹੈ ਜੀ। ਪਹਿਲਾਂ ਸੀ ਆਦਿ ਸੱਚ ਜੁਗਾਦਿ ਸੱਚ, ਕਿ ਪ੍ਰਮਾਤਮਾ ਮੁੱਢ ਤੋਂ ਮੌਜੂਦ ਹੈ, ਪ੍ਰਮਾਤਮਾ ਯੁੱਗਾਂ ਦੇ ਭਾਵ ਸਮੇਂ ਦੇ ਸ਼ੁਰੂ ਤੋਂ ਮੌਜੂਦ ਹੈ। ਇਹੀ ਨਹੀਂ, ਪ੍ਰਮਾਤਮਾ ਹੁਣ ਵੀ ਮੌਜੂਦ ਹੈ, ਠੀਕ ਹੈ। ਹੈ ਭਾਵ ਹੁਣ ਵੀ, ਇਸ ਵਕਤ ਵੀ, ਭੀ ਮਤਲਬ ਹੁਣ ਭੀ, ਹੁਣ ਵੀ, ਸੱਚ ਭਾਵ ਥਿਰ ਰਹਿਣ ਵਾਲਾ, ਹੁਣ ਵੀ ਮੌਜੂਦ ਹੈ। ਨਾਨਕ ਕਹਿਣ ਤੋਂ ਬਾਅਦ ਰੁਕ ਜਾਣਾ ਵੀ ਹੇ ਮੇਰੇ ਨਾਨਕ ਜੀ, ਹੇ ਮੇਰੇ ਮਨਾ।
ਹੋਸੀ ਵੀ ਬਾਅਦ ਵਿੱਚ ਵੀ ਹੋਏਗਾ, ਭੀ ਸੱਚ, ਪਰਮਾਤਮਾ ਬਾਅਦ ਵਿੱਚ ਵੀ ਥਿਰ ਰਹੇਗਾ। ਭਾਵ ਅਸੀਂ ਮਰ ਮੁੱਕ ਜਾਵਾਂਗੇ, ਇਹ ਜਿਹੜੀ ਦੁਨੀਆ ਸਾਰੀ ਇਹ ਨਸ਼ਟ ਹੋ ਜਾਏਗੀ, ਪਰ ਪ੍ਰਭੂ ਪਰਮਾਤਮਾ ਜਿਹੜਾ ਉਹ ਫਿਰ ਵੀ ਰਹੇਗਾ ਜੀ। ਇਹ ਸੀਗੇ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਫਿਰ ਯਾਦ ਦਿਲਾ ਦੇਵਾਂ ਜੀ, ਜੇ ਕਿਸੇ ਮਨੁੱਖ ਨੂੰ ਇਹ ਲੱਗਦਾ, ਕਿਸੇ ਦੇ ਮਨ ਨੂੰ ਇਹ ਸ਼ਾਂਤੀ ਮਿਲਦੀ ਹੈ ਕਿ ਮੂਲ ਮੰਤਰ ਹੈ ਭੀ ਸੱਚ ਤੱਕ ਹੈ, ਬੇਸ਼ੱਕ ਤੁਸੀਂ ਪੜ੍ਹ ਸਕਦੇ ਹੋ, ਜਿੰਨੀ ਮਰਜ਼ੀ ਬਾਣੀ ਪੜ੍ਹੋ ਜੀ, ਇਸ ਵਿੱਚ ਕੋਈ ਦੋ ਰਾਹਾਂ ਨਹੀਂ। ਤੁਸੀਂ ਆਹੀ ਇਕੱਲਾ ਮੂਰਤ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਵੀ ਪੜ੍ਹ ਸਕਦੇ ਹੋ, ਜਿੰਨੀ ਵਾਰ ਤੁਹਾਡਾ ਦਿਲ ਲੱਗਦਾ ਪੜ੍ਹੋ ਜੀ। ਪਰ ਜੇ ਆਪਾਂ ਬਾਣੀ ਨੂੰ ਅੱਖਰਾਂ ਦੇ ਰੂਪ ਵਿੱਚ ਦੇਖੀਏ, ਇੱਕ ਬਾਣੀ ਨੂੰ ਬਿਉਂਤ ਦੇ ਵਿੱਚ ਰੱਖੀਏ, ਇੱਕ ਸਮਝ ਦੇ ਰੂਪ ਵਿੱਚ ਦੇਖੀਏ, ਤਾਂ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦਿ ਤੱਕ ਜਿਹੜਾ ਹੈ ਉਹ ਮੂਲ ਮੰਤਰ ਹੈ ਜੀ। ਵੈਸੇ ਕੋਈ ਨਾਮ ਨਹੀਂ ਹੈ ਉਸਦਾ, ਕਿਉਂਕਿ ਕਿਤੇ ਲਿਖਿਆ ਨਹੀਂ ਕਿ ਇਹ ਮੂਲ ਮੰਤਰ ਹੈ, ਪਰ ਅਸੀਂ ਉਸ ਨੂੰ ਪਿਆਰ ਨਾਲ ਮੂਲ ਮੰਤਰ ਕਹਿ ਰਹੇ ਨੇ। ਕਿਉਂ? ਕਿਉਂਕਿ ਉਸ ਧੁਰੇ ਦਾ ਮੰਤਰ ਹੈ, ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਮੰਤਰ ਹੈ। ਉਸ ਤੋਂ ਬਾਅਦ ਜਪ ਆ ਜਾਂਦਾ ਜੀ, ਭਾਵ ਇਹ ਦਰਸਾਉਂਦਾ ਕਿ ਇਹ ਹੁਣ ਬਾਣੀ ਜਿਹੜੀ ਅੱਗੇ Jap ji Sahib ਜੀ ਨੂੰ ਪਿਆਰ ਕਹਿੰਦੇ, ਇਹ ਬਾਣੀ ਦਾ ਨਾਮ ਹੈ। ਜਪ ਤੋਂ ਬਾਅਦ ਇੱਕ ਛੋਟਾ ਜਿਹਾ ਜਿਹੜਾ ਇੱਕ ਮੰਗਲਾਚਰਨ ਜਿਹਨੂੰ ਕਹਿ ਲਓ ਜਾਂ ਸ਼ਲੋਕ, ਜਿਵੇਂ ਐਂਡ ਵਿੱਚ ਵੀ ਸ਼ਲੋਕ ਆਉਂਦਾ ਪਵਨ ਗੁਰੂ ਪਾਣੀ ਪਿਤਾ, ਉਵੇਂ ਇਹ ਇੱਕ ਤਰ੍ਹਾਂ ਦੇ ਸਮਝ ਲਓ ਕਿ ਜਦੋਂ ਅਸੀਂ ਪਰਮਾਤਮਾ ਦੇ ਨਾਲ ਗੱਲਾਂ ਕਰਨ ਲੱਗੇ ਉਸ ਤੋਂ ਪਹਿਲਾਂ ਉਸ ਨੂੰ ਮੱਥਾ ਟੇਕਦੇ ਹਾਂ। ਹੁਣ ਜੇ ਮੰਗਲਾਚਰਨ ਨੂੰ ਸਮਝਾਇਆ ਜਾਵੇ ਤਾਂ ਜੇ ਕਿਸੇ ਨੇ ਕੋਈ ਮੂਵੀ ਦੇਖੀ ਆ ਜਾਂ ਜਿਸ ਕਿਸੇ ਨੇ ਇਤਿਹਾਸ ਪੜ੍ਹਿਆ, ਪੁਰਾਣੇ ਜ਼ਮਾਨੇ 'ਚ ਜਦੋਂ ਅਸੀਂ ਕਿਸੇ ਰਾਜੇ ਮੂਹਰੇ ਜਾਂਦੇ ਸਨ ਤਾਂ ਉਸ ਰਾਜੇ ਦੀ ਖੁਸ਼ਾਮਦੀਦ ਕਰਦੇ ਸਨ, ਉਸ ਦੇ ਬੋਲ ਦੇ ਵਿੱਚ ਕੁਝ, ਉਸ ਦੀ ਤਾਰੀਫ ਦੇ ਵਿੱਚ ਕੁਝ ਬੋਲ ਬੋਲਦੇ ਸਨ। ਇਹ ਜਿਹੜਾ ਆਦਿ ਸੱਚ ਹੈ, ਇਹ ਜੁਗਾਦ ਸੱਚ ਹੈ, ਇਹ ਉਸ ਪ੍ਰਭੂ ਦੀ ਤਾਰੀਫ ਦੇ ਵਿੱਚ ਕੁਝ ਬੋਲ ਨੇ। ਪਹਿਲਾਂ ਦੱਸ ਦੇਵਾਂ, ਸ਼ਬਦ ਗੁਰੂ ਨਾਨਕ ਦਾ ਹੈ ਜੀ। ਬੋਲ ਮੈਂ ਰਿਹਾ ਤਾਂ ਕਿ ਮੇਰੀ ਸਾਂਝ ਉਸ ਪਰਮਾਤਮਾ ਨਾਲ ਪੈ ਜਾਏ। ਮੇਰੇ ਕੋਲ ਇੰਨੀ ਬੁੱਧੀ ਨਹੀਂ ਹੈ ਕਿ ਮੈਂ ਇੰਨੀ ਸਮਾਰਟਨੈਸ ਦਿਖਾਵਾਂ, ਇੰਨਾ ਬੋਲ ਕੇ ਦੱਸ ਸਕਾਂ। ਇਸ ਲਈ ਗੁਰੂ ਨਾਨਕ ਦੇ ਸ਼ਬਦ ਲੈ ਰਹੇ ਹਾਂ ਜੀ ਤਾਂ ਕਿ ਸਾਂਝ ਉਸ ਪਰਮਾਤਮਾ ਨਾਲ ਪੈ ਸਕੇ। ਠੀਕ ਹੈ, ਸਿੱਧੇ ਜਿਹੇ ਗੱਲ ਨੇ, ਜਦੋਂ ਅਸੀਂ ਆਉਂਦੇ ਹਾਂ, ਮੱਥਾ ਟੇਕਦੇ ਹਾਂ ਉਸ ਪਰਮਾਤਮਾ ਦੇ ਚਰਨਾਂ 'ਚ, ਕਹਿੰਦੇ ਹਾਂ ਮੇਰਾ ਮਾਲਕਾ ਤੂੰ ਸ਼ੁਰੂ ਤੋਂ ਸੱਚ ਹੈ, ਤੂੰ ਜੁਗਾਂ ਦੇ ਸ਼ੁਰੂ ਤੋਂ ਸੱਚ ਹੈ ਮੇਰੇ ਪ੍ਰਭੂ ਪਰਮਾਤਮਾ ਜੀ, ਤੁਸੀਂ ਹੁਣ ਵੀ ਹੋ, ਉਹ ਮੇਰੇ ਪਾਗਲਾ ਮਨਾ, ਪ੍ਰਭੂ ਪਰਮਾਤਮਾ ਬਾਅਦ ਵਿੱਚ ਵੀ ਰਹੇਗਾ। ਬਸ ਇਹ ਸ਼ਲੋਕ ਹੋ ਜਾਂਦਾ ਜੀ। ਇਸ ਤੋਂ ਬਾਅਦ ਜਿਹੜਾ ਹੈ ਪਹਿਲੀ ਪੌੜੀ ਆਪਾਂ ਸ਼ੁਰੂ ਕਰਦੇ ਹਾਂ ਅੱਗੇ ਜੀ। ਅੱਜ ਲਈ ਇੰਨਾ ਹੀ। Waheguru Ji Ka Khalsa, Waheguru Ji Ki Fateh ਜੀ।